ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਆ ਇੱਕ ਫਿਲਾਸਫਰ ਦੀ। ਇਟਾਲੀਅਨ ਫਿਲਾਸਫਰ ਹੋਏ ਨੇ, ਬਾਰਾਂ ਸੌ ਪੈਂਹਠ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ। ਨਾਮ ਸੀ ਉਹਨਾਂ ਦਾ ਡੈਂਟੇ ਐਲੀਗੈਰੀ। ਉਹਨਾਂ ਦਾ ਕਹਿਣਾ ਹੈ ਨਰਕ ਵਿੱਚ ਨਰਕ ਵਿੱਚ ਸਭ ਤੋਂ ਜ਼ਿਆਦਾ ਜੋ ਗਰਮ ਥਾਂ ਹੈ ਨਾ, ਜਾਂ ਕਿਹਾ ਜਾਵੇ ਵੀ ਨਰਕ ਵਿੱਚ ਜੋ ਸਭ ਤੋਂ ਜ਼ਿਆਦਾ ਬੁਰੀ ਥਾਂ ਹੈ, ਉਹ ਰਾਖਵੀਂ ਰੱਖੀ ਗਈ ਹੈ। ਕਿਹਨਾਂ ਵਾਸਤੇ? ਖਾਸ ਕਰ ਉਹਨਾਂ ਲੋਕਾਂ ਵਾਸਤੇ ਜੋ ਗਲਤ ਹੁੰਦਾ ਦੇਖ ਕੇ, ਬੇਸ਼ੱਕ ਉਹ ਆਪ ਗਲਤ ਨਹੀਂ ਕਰ ਰਹੇ ਸੀਗੇ, ਪਰ ਗਲਤ ਹੁੰਦਾ ਦੇਖ ਕੇ ਨਾ ਚੁੱਪ ਰਹੇ। ਨੈਤਿਕ ਜ਼ਿੰਮੇਵਾਰੀ ਜਿਹੜਾ ਬੰਦਾ ਨਹੀਂ ਨਿਭਾਉਂਦਾ ਨਾ ਗਲਤ ਹੁੰਦਾ ਦੇਖ ਕੇ, ਨਰਕ ਵਿੱਚ ਸਭ ਤੋਂ ਬੁਰੀ ਥਾਂ ਉਹਨਾਂ ਵਾਸਤੇ ਰਾਖਵੀਂ ਰੱਖੀ ਹੁੰਦੀ ਹੈ। ਹੁਣ ਇਹ ਗੱਲ ਮੈਂ ਕਿਉਂ ਸ਼ੁਰੂ ਕੀਤੀ ਹੈ? ਅੱਜ ਕੱਲ੍ਹ ਜੋ ਆਮ ਦੇਖਣ ਵਿੱਚ ਮਿਲਦਾ ਹੈ ਜਾਂ ਜ਼ਿਆਦਾਤਰ ਦੁਨੀਆ ਤੇ ਜਦ ਤੋਂ ਜਦ ਤੋਂ ਇਨਸਾਨੀ ਕੁਦਰਤ ਵਿੱਚ ਇਨਸਾਨ ਪੈਦਾ ਹੋਇਆ ਨਾ, ਉਦੋਂ ਤੋਂ ਹੀ ਇਹ ਚੱਲਦਾ ਆ ਰਿਹਾ ਹੈ। ਤੇ ਅੱਜ ਦਾ ਜੋ ਸਮਾਂ ਹੈ, ਅੱਜ ਦੇ ਸਮੇਂ ਵਿੱਚ ਇਹ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਉਹ ਕੀ ਹੈ? ਜਿਹੜਾ ਭੋਲਾ ਬੰਦਾ ਹੁੰਦਾ ਨਾ, ਭੋਲੇ ਬੰਦੇ ਤੋਂ ਮੇਰਾ ਮਤਲਬ ਹੈ ਭੋਲਾ ਇਨਸਾਨ, ਔਰਤ ਵੀ ਹੋ ਸਕਦੀ ਹੈ, ਮਰਦ ਵੀ ਹੋ ਸਕਦਾ ਹੈ, ਕੋਈ ਯੰਗ ਲੜਕਾ ਲੜਕੀ ਵੀ ਹੋ ਸਕਦੇ ਨੇ। ਜਿਹੜਾ ਭੋਲਾ ਇਨਸਾਨ ਹੁੰਦਾ ਹੈ, ਜਿਹੜਾ ਕਿਸੇ ਪੱਖ ਤੋਂ ਕਮਜ਼ੋਰ ਹੁੰਦਾ ਹੈ, ਉਹਨੂੰ ਹਰ ਕੋਈ ਹਰ ਕੋਈ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਹਰ ਕੋਈ ਉਸ ਨਾਲ ਗਲਤ ਕਰਦਾ ਹੈ, ਕਿਉਂਕਿ ਉਹਦੇ ਬਾਰੇ ਜ਼ਿਆਦਾਤਰ ਲੋਕਾਂ ਨੂੰ ਇਹ ਗੱਲ ਪਤਾ ਹੁੰਦੀ ਹੈ ਵੀ ਇਹ ਸਾਡਾ ਕੁਝ ਵੀ ਨਹੀਂ ਕਰ ਸਕਦਾ। ਹਰ ਕੋਈ ਉਹਦਾ ਹਰ ਕੋਈ ਉਸ ਇਨਸਾਨ ਦਾ ਨਾ ਚੌਧਰੀ ਬਣਨ ਨੂੰ ਤਿਆਰ ਰਹਿੰਦਾ ਹੈ। ਤੇ ਜਿਹੜੇ ਲੋਕ ਵਿੱਚ ਵਿਚਾਲੇ ਦੇ ਹੁੰਦੇ ਨੇ, ਬੇਸ਼ੱਕ ਉਹ ਡਾਇਰੈਕਟ ਤਾਂ ਨਹੀਂ ਪਰ ਇਨਡਾਇਰੈਕਟ ਤਰੀਕੇ ਨਾਲ ਉਹ ਵੀ ਉਸ ਦਾ ਸਾਥ ਨਿਭਾਉਂਦੇ ਨਹੀਂ ਨੇ। ਉਹ ਉਸ ਦਾ ਸਾਥ ਨਹੀਂ ਨਿਭਾਉਂਦੇ, ਬਲਕਿ ਐ ਦਿਖਾਵਾ ਕਰਦੇ ਨੇ ਕਿ ਅਸੀਂ ਉਸ ਭੋਲੇ ਇਨਸਾਨ ਦੇ ਨਾਲ ਆ, ਜਦ ਕਿ ਹਕੀਕਤ ਵਿੱਚ ਉਹ ਬਿਲਕੁਲ ਦੂਏ ਪੱਖ ਵਿੱਚ ਖੜੇ ਹੁੰਦੇ ਨੇ। ਕਿਵੇਂ? ਜੇ ਅਸੀਂ ਗਲਤ ਹੁੰਦਾ ਵੇਖ ਕੇ ਜਿਹੜਾ ਬੰਦਾ ਗਲਤ ਕਰ ਰਿਹਾ ਨਾ, ਉਸ ਨੂੰ ਨਾ ਟੋਕੀਏ, ਤੇ ਹੁੰਦਾ ਵੀ ਏਦਾਂ ਹੀ ਹੈ, ਜਿਹੜਾ ਬੰਦਾ ਗਲਤ ਕਰ ਰਿਹਾ ਹੁੰਦਾ ਨਾ, ਅਸੀਂ ਉਹਨੂੰ ਨਹੀਂ ਟੋਕਦੇ। ਜਿੰਨੀ ਵੀ ਸਿੱਖਿਆ ਹੈ, ਜਿੰਨਾ ਵੀ ਸਾਡਾ ਗਿਆਨ ਹੈ, ਅਸੀਂ ਉਸ ਭੋਲੇ ਇਨਸਾਨ ਉੱਤੇ ਝਾੜਦੇ ਹਾਂ।
ਕਿਉਂਕਿ ਸਾਨੂੰ ਪਤਾ ਹੁੰਦਾ ਹੈ ਕਿ ਉਸ ਪਿੱਛੇ ਗੱਲ ਕਰਨ ਵਾਲਾ ਕੋਈ ਨਹੀਂ ਹੈ। ਅਸੀਂ ਉਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਜਾਂ ਆਪਣਾ ਸਾਰਾ ਗਿਆਨ, ਸਾਰੀ ਤਾਕਤ ਲਾ ਦਿੰਦੇ ਹਾਂ ਉਸ ਭੋਲੇ ਇਨਸਾਨ ਨੂੰ ਜਿਸ ਉੱਤੇ ਜ਼ੁਲਮ ਹੋ ਰਿਹਾ ਹੈ, ਉਸ ਦੇ ਹੱਕ ਵਿੱਚ ਖੜਨ ਦੀ ਬਜਾਏ ਉਸ ਨੂੰ ਇਹ ਸਮਝਾਉਣ ਵਿੱਚ ਆਪਣਾ ਜ਼ੋਰ ਲਗਾਉਂਦੇ ਹਾਂ ਵੀ ਤੂੰ ਪਿੱਛੇ ਹਟ ਜਾ ਜਾਂ ਤੇਰੀ ਗਲਤੀ ਐਦਾਂ ਹੈ। ਅਸੀਂ ਉਸ ਦਾ ਹੱਕ ਵਿੱਚ ਖੜਨ ਦਾ ਬਸ ਦਿਖਾਵਾ ਕਰਦੇ ਹਾਂ। ਅਖੀਰ ਤੱਕ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹ ਭੋਲੇ ਇਨਸਾਨ ਨਾਲ ਸਾਨੂੰ ਗਾਹਾਂ ਚੱਲ ਕੇ ਕੋਈ ਜ਼ਿਆਦਾ ਫਾਇਦਾ ਵੀ ਨਹੀਂ ਹੋਣਾ, ਉਸ ਨੂੰ ਅਸੀਂ ਡਰਾ ਦਬਕਾ ਕੇ ਕੰਟਰੋਲ ਕਰ ਲਈਏ ਤਾਂ ਕਿ ਜਿਹੜੀ ਦੂਜੀ ਧਿਰ ਹੈ, ਜ਼ਾਲਿਮ ਧਿਰ, ਉਸ ਵਿੱਚ ਸਾਡੀ ਇੱਜ਼ਤ ਮਾਣ ਬਣਿਆ ਰਵੇ। ਪਰ ਇਹ ਗੱਲ ਯਾਦ ਰੱਖਣਾ, ਜੋ ਤੁਸੀਂ ਇਹ ਕਰ ਰਹੇ ਹੋ ਨਾ, ਇਹ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ ਜੋ ਕੁਦਰਤ ਕਦੇ ਵੀ ਨਹੀਂ ਬਖਸ਼ੇਗੀ। ਅਤੇ ਜਿਹੜੇ ਲੋਕ ਹਜੇ ਐਦਾਂ ਦੀ ਗਲਤੀ ਨਹੀਂ ਕਰ ਰਹੇ, ਉਹਨਾਂ ਨੂੰ ਮੇਰੀ ਸਲਾਹ ਹੈ, ਇਹੋ ਜਿਹੀ ਗਲਤੀ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਾ ਕਰਨਾ। ਜਦ ਤੁਸੀਂ ਕਿਸੇ ਭੋਲੇ ਇਨਸਾਨ ਨਾਲ ਜਾਂ ਕਿਸੇ ਕਮਜ਼ੋਰ ਇਨਸਾਨ ਨਾਲ, ਜਿਹੜਾ ਇਨਸਾਨ ਇਮਾਨਦਾਰ ਹੁੰਦਾ ਹੈ, ਤੁਹਾਡੇ ਤੇ ਯਕੀਨ ਕਰਦਾ ਹੈ, ਤੁਹਾਨੂੰ ਆਪਣਾ ਸਮਝਦਾ ਹੈ, ਜਦ ਤੁਸੀਂ ਉਸ ਦੀ ਸ਼ਰੀਫੀ ਦਾ ਫਾਇਦਾ ਚੱਕਦੇ ਹੋ ਨਾ, ਇਹ ਦੇਖ ਕੇ ਜਾਂ ਇਹ ਜਾਣ ਕੇ ਵੀ ਇਹ ਸਾਡਾ ਕੀ ਕਰ ਲਵੇਗਾ, ਇਹ ਤਾਂ ਇਕੱਲਾ ਹੈ, ਅਸੀਂ ਸੌ ਜਾਣੇ ਹੈ, ਇਹ ਸਾਡਾ ਕੁਝ ਨਹੀਂ ਵਿਗਾੜ ਸਕਦਾ, ਸਾਡਾ ਰੁਤਬਾ ਇਸ ਤੋਂ ਵੱਡਾ ਹੈ, ਇਹਦੀ ਗੱਲ ਤੇ ਕਿਹਨੇ ਯਕੀਨ ਕਰਨਾ ਹੈ, ਸਾਡੀ ਗੱਲ ਤੇ ਸਾਰੇ ਯਕੀਨ ਕਰਨਗੇ। ਇਹ ਤੁਹਾਡੀ ਸਭ ਤੋਂ ਵੱਡੀ ਗਲਤਫਹਿਮੀ ਹੈ ਤੇ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ। ਤੁਸੀਂ ਇਹ ਗੱਲ ਭੁੱਲ ਜਾਂਦੇ ਹੋ ਵੀ ਉਹ ਇਨਸਾਨ ਵੀ ਇਸ ਕੁਦਰਤ ਨੇ ਪੈਦਾ ਕਰਿਆ ਹੈ। ਜੇ ਉਸ ਦੀ ਭਲਾ ਮਾਨਸੀ ਦਾ, ਉਸ ਦੀ ਸ਼ਰੀਫੀ ਦਾ ਜਾਂ ਉਸ ਦੇ ਯਕੀਨ ਦਾ ਤੁਸੀਂ ਗਲਤ ਫਾਇਦਾ ਚੱਕ ਰਹੇ ਹੋ ਨਾ, ਬੇਸ਼ੱਕ ਇਸ ਕੁਦਰਤ ਉੱਤੇ ਜਿਹੜੇ ਹੋਰ ਲੋਕ ਕੁਦਰਤ ਨੇ ਪੈਦਾ ਕਰੇ ਨੇ, ਜੇ ਉਹ ਉਸ ਦੇ ਹੱਕ ਵਿੱਚ ਨਹੀਂ ਖੜਦੇ ਨਾ, ਤਾਂ ਉਸ ਦੇ ਹੱਕ ਵਿੱਚ ਕੁਦਰਤ ਆਪ ਆ ਕੇ ਖੜੀ ਹੋ ਜਾਂਦੀ ਹੈ। ਤੁਹਾਨੂੰ ਮੈਂ ਉਦਾਹਰਣ ਦਿੰਦਾ, ਜੇ ਕਿਸੇ ਨੂੰ ਐਂ ਲੱਗਦਾ ਨਾ ਕਿ ਮੈਂ ਬੜਾ ਤਾਕਤਵਰ ਹਾਂ, ਮੇਰੀ ਸਾਰੇ ਮਾਣ ਇੱਜ਼ਤ ਕਰਦੇ ਨੇ, ਮੈਂ ਕਦੇ ਵੀ ਗੱਲ ਘੁਮਾ ਦੇਵਾਂਗਾ ਜਾਂ ਮੇਰੀ ਗੱਲ ਹਰ ਕੋਈ ਮੰਨੇਗਾ, ਅਲੱਗ-ਅਲੱਗ ਤਰੀਕੇ, ਜਿਹਨੂੰ ਆਪਣੇ ਆਪ ਤੇ ਬਹੁਤ ਜ਼ਿਆਦਾ ਮਾਣ ਹੁੰਦਾ ਕਿ ਮੈਂ ਬਹੁਤ ਸਿਆਣਾ ਤੇ ਮੈਂ ਸਭ ਕੁਝ ਕੰਟਰੋਲ ਕਰ ਸਕਦਾ।
ਇਸ ਦੁਨੀਆ ਤੇ ਇੱਕ ਰਾਜਾ ਹੋਇਆ, ਰਾਜੇ ਦਾ ਨਾਂ ਸੀ ਧ੍ਰਿਤਰਾਸ਼ਟਰ। ਉਹਨੂੰ ਐ ਲੱਗਦਾ ਸੀਗਾ ਕਿ ਉਹ ਪਾਂਡਵਾਂ ਨਾਲ ਜਾਂ ਕੁੰਤੀ ਨਾਲ, ਜਿਹੜੀ ਪਾਂਡਵਾਂ ਦੀ ਮਾਤਾ ਸੀਗੀ ਮਾਤਾ ਕੁੰਤੀ, ਵੀ ਉਸ ਦਾ ਆਦਮੀ ਪਾਂਡਵ ਜਿਹੜਾ ਰਾਜਾ ਸੀਗਾ ਪਾਂਡੂ, ਉਹ ਇਸ ਦੁਨੀਆ ਤੇ ਹੈ ਨਹੀਂ, ਕੱਲੀ ਔਰਤ ਕੀ ਕਰ ਲਵੇਗੀ। ਉਸਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰਾ ਜ਼ੋਰ ਲਗਾ ਲਿਆ। ਉਸ ਦੀ ਅਗਲੀ ਪੀੜ੍ਹੀ ਆਈ ਦੁਰਯੋਧਨ, ਉਹ ਵੀ ਆਪਣੇ ਆਪ ਨੂੰ ਰਾਜੇ ਦਾ ਮੁੰਡਾ ਸਮਝਦਾ ਸੀਗਾ ਕਿ ਮੇਰੇ ਹੱਕ ਵਿੱਚ ਐਨੇ ਮਹਾਬਲੀ ਯੋਧੇ ਹੈਗੇ, ਇੱਕ ਅਰਜੁਨ ਮੇਰਾ ਕੀ ਵਿਗਾੜ ਲਵੇਗਾ। ਜਦ ਉਹਨਾਂ ਦਾ ਗੁਰੂ ਜਿਹਦੇ ਤੋਂ ਅਰਜੁਨ ਨੇ ਸਿੱਖਿਆ ਲਈ ਹੈ, ਉਹ ਦੁਰਯੋਧਨ ਦੇ ਹੱਕ ਵਿੱਚ ਯੁੱਧ ਕਰੇਗਾ, ਉਹ ਤਾਂ ਪਾਂਡਵਾਂ ਨੂੰ ਇੱਕ ਦਿਨ 'ਚ ਹੀ ਹਰਾ ਦੇਵੇਗਾ। ਇਹ ਉਸ ਦੀ ਗਲਤਫਹਿਮੀ ਸੀ। ਬੇਸ਼ੱਕ ਸਾਰੀ ਦੀ ਸਾਰੀ ਉਸ ਟਾਈਮ ਦੀ ਦੁਨੀਆ ਇੱਕ ਪਾਸੇ ਹੋ ਕੇ ਖੜੀ ਹੋ ਗਈ ਸੀਗੀ ਨਾ, ਤਾਂ ਉਹਨਾਂ ਨਾਲ ਕੁਦਰਤ ਆ ਕੇ ਖੜੀ ਹੋ ਗਈ ਸੀ। ਕੁਦਰਤ ਨੇ ਉਹਨਾਂ ਦੇ ਹੱਕ ਵਿੱਚ ਇਹੋ ਜਿਹਾ ਭਾਣਾ ਵਰਤਾਇਆ ਵੀ ਜਿਹੜੇ ਲੋਕਾਂ ਨੇ ਤਾਂ ਉਹਨਾਂ ਨਾਲ ਗਲਤ ਕੀਤਾ ਤੇ ਜਿਹੜੇ ਉਸਦੇ ਹੱਕ ਵਿੱਚ ਖੜੇ ਦੁਰਯੋਧਨ ਦੇ, ਉਹ ਸਾਰਿਆਂ ਨੂੰ, ਜਿੰਨੇ ਮਰਜ਼ੀ ਮਹਾਬਲੀ ਤਾਕਤਵਰ ਸੀਗੇ, ਪਰ ਉਹਨਾਂ ਸਾਰਿਆਂ ਨੂੰ ਮੂੰਹ ਦੀ ਖਾਣੀ ਪਈ। ਇੱਕ ਇਕੱਲੇ ਅਰਜੁਨ ਨੇ ਜਾਂ ਉਸਦੇ ਪੰਜ ਭਰਾਵਾਂ ਨੇ ਮਹਾਭਾਰਤ ਦਾ ਜੰਗ ਜਿੱਤ ਲਿਆ ਸੀਗਾ। ਦੂਜੀ ਉਦਾਹਰਣ, ਜਦ ਪ੍ਰਭੂ ਸ਼੍ਰੀ ਰਾਮ, ਜਿਸ ਨੂੰ ਆਪਾਂ ਪ੍ਰਭੂ ਸ਼੍ਰੀ ਨਾਮ ਦੇ ਨਾਮ ਤੋਂ ਜਾਣਦੇ ਹਾਂ, ਜਦੋਂ ਉਹ ਇਕੱਲਾ ਹੋ ਗਿਆ ਸੀਗਾ, ਰਾਵਣ ਨੂੰ ਐਦਾਂ ਲੱਗਿਆ ਸੀਗਾ ਵੀ ਇੱਕ ਯੋਗੀ ਮੇਰਾ ਕਿਆ ਕਰ ਲਵੇਗਾ, ਇੱਕ ਸੰਨਿਆਸੀ, ਉਸ ਨਾਲ ਕੋਈ ਸੈਨਾ ਨਹੀਂ ਹੈ। ਤਾਂ ਕੁਦਰਤ ਨੇ ਜੰਗਲਾਂ ਵਿੱਚੋਂ ਸੈਨਾ ਪੈਦਾ ਕਰਤੀ ਸੀ ਤੇ ਜਿਨ੍ਹਾਂ ਨੇ ਜਾ ਕੇ ਰਾਵਣ ਤੇ ਜਿੱਤ ਹਾਸਲ ਕਰੀ ਸੀ। ਸੋ ਕਦੇ ਵੀ ਇਹ ਕੰਮ ਨਾ ਕਰਿਆ ਕਰੋ ਵੀ ਜਿਹੜਾ ਇਨਸਾਨ ਤੁਹਾਡੇ ਤੇ ਯਕੀਨ ਕਰਦਾ ਜਾਂ ਜਿਹੜਾ ਇਨਸਾਨ ਭੋਲਾ ਹੈ, ਜਿਹੜਾ ਤੁਹਾਨੂੰ ਲੱਗਦਾ ਕਿ ਇਹਨੂੰ ਤਾਂ ਕੁਝ ਪਤਾ ਹੀ ਨਹੀਂ ਹੈ, ਅਸੀਂ ਇਹਨੂੰ ਕੰਟਰੋਲ 'ਚ ਕਰ ਲਵਾਂਗੇ, ਉਸ ਦੀ ਤੁਸੀਂ ਬਦਨਾਮੀ ਕਰਦੇ ਹੋ, ਉਸ ਨੂੰ ਮੂਰਖ ਜਾਣਦੇ ਹੋ ਜਾਂ ਉਸ ਨੂੰ ਕਈ ਵਾਰ ਤਾਂ ਮਾਰਨ ਤੱਕ ਵੀ ਜਾਂਦੇ ਹੋ, ਪਰ ਉਸ ਇਨਸਾਨ ਦਾ ਹੱਥ ਜਦ ਕੁਦਰਤ ਫੜਦੀ ਆ ਨਾ, ਤਾਂ ਵੱਡੇ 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 ਰਾਜੇ ਸੂਰਮੇ ਪੁਰਾਣੇ ਸਮੇਂ ਵਿੱਚ ਵੀ ਸਾਰਿਆਂ ਨੂੰ ਮੂੰਹ ਦੀ ਖਾਣੀ ਪਈ ਸੀ ਤੇ ਅੱਗੇ ਵੀ ਮੂੰਹ ਦੀ ਹੀ ਖਾਣੀ ਪਵੇਗੀ, ਕਿਉਂਕਿ ਉਸ ਦੇ ਨਾਲ ਉਸ ਦੇ ਮਾਂ-ਬਾਪ ਦੇ ਚੰਗੇ ਕਰਮ, ਉਸ ਦੇ ਆਪਣੇ ਚੰਗੇ ਕਰਮ।
ਉਹ ਨਹੀਂ ਮੂਰਖ ਹੈਗਾ। ਲੋਕੀ ਆਮ ਗੱਲਾਂ ਕਰਦੇ ਨੇ, ਜਿਹੜੇ ਛੋਟੀ ਮਾਨਸਿਕਤਾ ਵਾਲੇ ਲੋਕ ਹੁੰਦੇ ਆ ਨਾ, ਉਹ ਹੱਸਦੇ ਆ ਵੀ ਅਸੀਂ ਇਹਨਾਂ ਨੂੰ ਮੂਰਖ ਬਣਾ ਲਿਆ, ਅਸੀਂ ਇਹਨਾਂ ਨੂੰ ਚਲਾ ਰਹੇ ਆਂ, ਫਲਾਣਾ ਫਲਾਣਾ। ਪਰ ਤੁਸੀਂ ਨਹੀਂ ਚਲਾ ਰਹੇ ਹੁੰਦੇ, ਉਹ ਅਗਲੇ ਦਾ ਯਕੀਨ ਹੁੰਦਾ ਤੁਹਾਡੇ ਤੇ, ਤੇ ਤੁਸੀਂ ਜਦ ਉਸ ਯਕੀਨ ਤੇ ਸੱਟ ਮਾਰਦੇ ਹੋ ਨਾ, ਤਾਂ ਤੁਸੀਂ ਉਸ ਰੱਬ ਦੀ ਹੋਂਦ ਤੇ, ਉਸ ਰੱਬ ਦੇ ਯਕੀਨ ਤੇ ਜਿਹੜਾ ਉਸਦੇ ਮਾਂ-ਬਾਪ ਦਾ ਜਾਂ ਉਸਦਾ ਆਪਣਾ ਇਸ ਕੁਦਰਤ ਤੇ, ਉਸਦੇ ਆਪਣੇ ਪਰਮਾਤਮਾ ਤੇ ਯਕੀਨ ਹੁੰਦਾ ਨਾ, ਤੁਸੀਂ ਉਸ ਤੇ ਸੱਟ ਮਾਰਦੇ ਹੋ, ਤੁਸੀਂ ਉਸਦੇ ਪਰਮਾਤਮਾ ਨੂੰ ਮੂਰਖ ਬਣਾਉਂਦੇ ਹੋ, ਤੇ ਇਸ ਦੀ ਸਜ਼ਾ ਮਿਲਣੀ ਹੀ ਮਿਲਣੀ ਹੈ। ਕਰਮਾਂ ਦੀ ਸਜ਼ਾ ਮਿਲਦੀ ਹੀ ਮਿਲਦੀ ਹੈ, ਚਾਹੇ ਤੁਸੀਂ ਜਿੰਨੇ ਮਰਜ਼ੀ ਦਾਨ ਧਰਮ ਕਰ ਲਓ, ਜੋ ਮਰਜ਼ੀ ਕਰ ਲਓ। ਪਿਤਾਮਾ ਭੀਸ਼ਮ, ਜਿਹੜਾ ਪਾਂਡਵਾ ਤੇ ਦੁਰਯੋਧਨ ਦਾ ਬਾਬਾ ਸੀ, ਉਹਨੇ ਸਿਰਫ ਇੱਕ ਗੁਨਾਹ ਕੀਤਾ ਸੀਗਾ, ਜਿਹੜੀ ਲਾਈਨ ਮੈਂ ਪਹਿਲਾਂ ਕੋਟ ਕਰੀ ਹੈ, ਜਿੱਥੇ ਉਸ ਦਾ ਬੋਲਣਾ ਬਣਦਾ ਸੀਗਾ ਉੱਥੇ ਉਹ ਚੁੱਪ ਰਿਹਾ ਸੀਗਾ। ਉਸ ਦੀ ਇਸ ਇੱਕ ਗਲਤੀ ਕਰਕੇ ਉਸ ਦਾ ਸਾਰਾ ਪਰਿਵਾਰ, ਸਾਰੇ ਦਾ ਸਾਰਾ ਪਰਿਵਾਰ ਖਤਮ ਹੋ ਗਿਆ, ਤੇ ਆਪ ਵੀ ਆਪ ਵੀ ਉਸ ਨੂੰ ਕਿੰਨੀ ਪੀੜਾ ਵਿੱਚੋਂ ਗੁਜ਼ਰਨਾ ਪਿਆ ਸੀਗਾ, ਜਦ ਉਸ ਨੂੰ ਬਾਣਾਂ ਦੀ ਛਈਆਂ ਤੇ ਆਪਣੇ ਪ੍ਰਾਣ ਉਦੋਂ ਤੱਕ ਨਹੀਂ ਤਿਆਗ ਸਕਦਾ ਸੀ ਉਹ, ਜਦ ਤੱਕ ਉਹ ਯੁੱਧ ਦਾ ਪਰਿਣਾਮ ਦੇਖ ਨਾ ਲਵੇ ਵੀ ਇਹਦਾ ਯੁੱਧ ਦਾ ਪਰਿਣਾਮ ਨਿਕਲਦਾ ਕੀ ਹੈ, ਸਿਰਫ ਉਸਦੀ ਇੱਕ ਗਲਤੀ ਕਾਰਨ। ਸੋ ਇਹ ਗੱਲਾਂ ਯਾਦ ਰੱਖਿਆ ਕਰੋ, ਕਦੇ ਵੀ ਕਦੇ ਵੀ ਕਿਸੇ ਭੋਲੇ ਨਾਲ, ਕਿਸੇ ਚੰਗੇ ਇਨਸਾਨ ਨਾਲ ਜਾਂ ਜਿਹੜਾ ਇਨਸਾਨ ਤੁਹਾਡੇ ਤੇ ਯਕੀਨ ਕਰਦਾ ਹੈ, ਸਿਰਫ ਉਸਨੂੰ ਉਦਾਂ ਹੀ ਨਾ ਜਾਣਿਆ ਕਰੋ ਵੀ ਇਹ ਸਾਡਾ ਕੀ ਕਰ ਲਊਗਾ। ਪਤਾ ਹਰ ਕਿਸੇ ਨੂੰ ਸਭ ਹੁੰਦਾ ਹੈ, ਪਰ ਅਗਲਾ ਸਿਰਫ ਚੁੱਪ ਹੁੰਦਾ ਹੈ, ਕਿਉਂਕਿ ਅਗਲਾ ਤੁਹਾਡੇ ਨਾਲੋਂ ਵੱਧ ਜ਼ਿੰਮੇਵਾਰ ਹੁੰਦਾ ਹੈ। ਅਗਲੇ ਦੀਆਂ ਸੌ ਮਜਬੂਰੀਆਂ ਹੋ ਸਕਦੀਆਂ ਜਾਂ ਅਗਲੇ ਨੇ ਆਪਣੇ ਜ਼ਿੰਦਗੀ ਦਾ ਫੈਸਲਾ ਆਪਣੇ ਉਸ ਪਰਮਾਤਮਾ ਦੇ ਹੱਥ ਛੱਡਿਆ ਹੁੰਦਾ ਵੀ ਜਦ ਮੈਂ ਕੁਝ ਗਲਤ ਕਰ ਨਹੀਂ ਰਿਹਾ, ਜੇ ਕਿਸੇ ਨੇ ਮੇਰੇ ਨਾਲ ਕੁਝ ਗਲਤ ਕਰਿਆ ਤਾਂ ਆਪੇ ਹੀ ਜੇ ਪਰਮਾਤਮਾ ਨੂੰ ਠੀਕ ਲੱਗੂਗਾ ਤਾਂ ਉਹ ਆਪੇ ਹੀ ਫੈਸਲਾ ਕਰ ਲਵੇਗਾ। ਤੇ ਜਿਹੜੇ ਬੰਦੇ ਨੇ ਆਪਣੇ ਫੈਸਲੇ ਇਸ ਕੁਦਰਤ ਜਾਂ ਪਰਮਾਤਮਾ ਦੇ ਹੱਥ ਛੱਡੇ ਹੁੰਦੇ ਆ ਨਾ, ਤਾਂ ਉਸ ਦੇ ਫੈਸਲੇ ਫਿਰ ਉਹ ਆਪ ਕੁਦਰਤੀ ਤਾਕਤ ਆਪ ਕਰਦੀ ਹੈ।
ਜੇ ਤੁਹਾਨੂੰ ਮੈਂ ਆਪਣੀ ਉਦਾਹਰਣ ਦਵਾਂ ਮੇਰੇ ਸੁਣਨ ਵਾਲਿਆਂ ਨੂੰ, ਮੈਂ ਆਪ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਗਲਤੀਆਂ ਕਰੀਆਂ। ਜੇ ਆਪਾਂ ਕਹੀਏ ਤਾਂ ਕੋਈ ਇਹੋ ਜਿਹੀ ਗਲਤੀ ਨਹੀਂ ਹੋਣੀ ਜਿਹੜੀ ਨਾ ਕੀਤੀ ਹੋਵੇ, ਪਰ ਉਹਨਾਂ ਗਲਤੀਆਂ ਦੇ ਬਾਵਜੂਦ ਵੀ ਜੇ ਮੈਂ ਉਹਨਾਂ ਰਾਹਾਂ ਤੋਂ ਵਾਪਸ ਵੀ ਮੁੜਿਆ ਜਾਂ ਸਾਰੇ ਕੰਮ ਵਧੀਆ ਚੱਲੀ ਗਏ, ਜ਼ਿੰਦਗੀ 'ਚ ਅੱਗੇ ਵਧੇ, ਤਾਂ ਉਸ ਦਾ ਸਿਰਫ ਇੱਕ ਕਾਰਨ ਸੀ, ਮੇਰੇ ਘਰਦਿਆਂ ਦੇ, ਮੇਰੇ ਮਾਂ-ਬਾਪ, ਮੇਰੇ ਦਾਦੀ ਬਾਬਾ, ਉਹਨਾਂ ਦੇ ਚੰਗੇ ਕਰਮ, ਉਹਨਾਂ ਦੀ ਡੋਰ ਰੱਬ ਤੇ ਛੱਡੀ ਹੋਈ ਸੀ। ਜਿਹੜੇ ਬੰਦਿਆਂ ਦਾ ਯਕੀਨ ਮੇਰਾ ਹੋ ਸਕਦਾ ਘੱਟ ਵੱਧ ਹੋਵੇ, ਪਰ ਘਰਦਿਆਂ ਦਾ ਤਾਂ ਸੀਗਾ, ਤਾਂ ਉਹਨਾਂ ਦੇ ਉਸ ਯਕੀਨ ਕਰਕੇ ਹੀ ਮੇਰੇ ਆਪਣੇ ਆਪਣੇ ਕਦੇ ਕੋਈ ਕੰਮ ਜ਼ਿੰਦਗੀ ਵਿੱਚ ਰੁਕੇ ਹੀ ਨਹੀਂ। ਇਹ ਇਹੋ ਜਿਹੇ ਕੰਮ ਵੀ ਸਿਰੇ ਚੜ੍ਹੇ ਵੀ ਜੇ ਪਰਸਨਲ ਗੱਲਾਂ ਬੰਦਾ ਕਦੇ ਕਰੇ ਨਾ ਜੀ ਕਿਸੇ ਨਾਲ, ਤਾਂ ਇੱਕ ਵਾਰ ਸੁਣ ਕੇ ਲੋਕਾਂ ਦੇ ਪੈਰਾਂ ਹੇਠਾਂ ਜ਼ਮੀਨ ਖਿਸਕ ਜਾਏਗੀ ਵੀ ਇਹ ਕਿਵੇਂ ਹੋ ਗਿਆ, ਇਹ ਤਾਂ ਹੋ ਹੀ ਨਹੀਂ ਸਕਦਾ। ਉਸ ਦਾ ਕਾਰਨ ਸਿਰਫ ਘਰਦਿਆਂ ਦੇ ਕੀਤੇ ਹੋਏ ਚੰਗੇ ਕਰਮ, ਕਿਉਂਕਿ ਨਾ ਘਰਦਿਆਂ ਨੇ ਕਿਸੇ ਨਾਲ ਚਲਾਕੀ ਕਰੀ ਤੇ ਨਾ ਅਸੀਂ ਕਿਸੇ ਨਾਲ ਚਲਾਕੀ ਕਰੀ। ਗਲਤੀਆਂ ਹੀ ਕਰੀਆਂ, ਆਪਣੇ ਤੱਕ ਕਰੀਆਂ ਤੇ ਉਹਨਾਂ ਗਲਤੀਆਂ ਦੀ ਸਜ਼ਾ ਵੀ ਭੁਗਤੀ। ਆਪਣੀ ਗਲਤੀਆਂ ਨਾਲ ਕਿਸੇ ਹੋਰ ਦਾ ਨੁਕਸਾਨ ਨਹੀਂ ਕਰਿਆ, ਨਾ ਕਦੇ ਕਿਸੇ ਨੂੰ ਨੀਵਾਂ ਦਿਖਾਇਆ ਤੇ ਨਾ ਕਦੇ ਕਿਸੇ ਦਾ ਫਾਇਦਾ ਚੱਕਿਆ। ਸੋ ਜੇ ਤੁਸੀਂ ਕਦੇ ਕਿਸੇ ਦਾ ਫਾਇਦਾ ਨਹੀਂ ਚੱਕਦੇ, ਕਦੇ ਕਿਸੇ ਨੂੰ ਨੀਵਾਂ ਨਹੀਂ ਦਿਖਾਉਂਦੇ, ਕਦੇ ਉੱਚਾ ਉੱਠਣ ਲਈ, ਆਪ ਉੱਚਾ ਉੱਠਣ ਲਈ ਦੂਏ ਨੂੰ ਨੀਵਾਂ ਨਹੀਂ ਕਰਦੇ ਨਾ, ਤਾਂ ਬੇਸ਼ੱਕ ਤੁਹਾਡੀ ਜ਼ਿੰਦਗੀ ਵਿੱਚ ਜੇ ਅੱਜ ਕੁਝ ਪਰੇਸ਼ਾਨੀਆਂ ਹੈ ਵੀ, ਜੇ ਜ਼ਿੰਦਗੀ ਵਿੱਚ ਹਰ ਕਿਸੇ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਪਰੇਸ਼ਾਨੀਆਂ ਹੁੰਦੀਆਂ, ਜ਼ਿਆਦਾਤਰ ਉਹਨਾਂ ਪਰੇਸ਼ਾਨੀਆਂ ਦਾ ਕਾਰਨ ਆਪਣੇ ਵੱਲੋਂ ਕੀਤੀਆਂ ਹੋਈਆਂ ਗਲਤੀਆਂ ਹੁੰਦਾ। ਸੋ ਜੇ ਪਰੇਸ਼ਾਨੀ ਤੋਂ ਤੰਗ ਹੋ ਕੇ ਕੋਈ ਗਲਤ ਸਟੈਪ ਚੱਕਣ ਦੀ ਬਜਾਏ ਨਾ ਸਿਰਫ ਇੱਕ ਕੰਮ ਕਰਿਆ ਕਰੋ। ਜੇ ਮੈਂ ਆਪਣੀ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਆਪਣੀ ਕਹਾਣੀ, ਬੰਦਾ ਆਪਣੀ ਕਹਾਣੀ ਸੱਚੀ ਦੱਸ ਸਕਦਾ ਹੁੰਦਾ ਕਿਉਂਕਿ ਉਸ ਵਿੱਚ ਕੋਈ ਹੇਰ-ਫੇਰ ਨਹੀਂ ਹੁੰਦੀ। ਜੇ ਤੁਸੀਂ ਜ਼ਿੰਦਗੀ ਵਿੱਚ ਇਮਾਨਦਾਰੀ ਨਾਲ ਆਪਣੇ ਕੰਮ ਕਰ ਰਹੇ ਹੋ, ਤੁਸੀਂ ਕਿਸੇ ਦਾ ਮਾੜਾ ਨਹੀਂ ਸੋਚਦੇ, ਹਮੇਸ਼ਾ ਫਾਇਦਾ ਹੀ ਸੋਚਦੇ ਹੋ, ਅਗਲਾ ਤੁਹਾਡੇ ਨਾਲ ਜੋ ਮਰਜ਼ੀ ਕਰੇ ਪਰ ਤੁਸੀਂ ਫੇਰ ਵੀ ਚੰਗਾ ਹੀ ਸੋਚਦੇ ਹੋ, ਤੇ ਆਪਣੇ ਫੈਸਲੇ ਉਸ ਕੁਦਰਤ ਹੱਥ ਛੱਡ ਦਿਆ ਕਰੋ।
ਇਹ ਤੁਹਾਨੂੰ ਮੈਂ ਗੱਲ ਪੂਰੇ ਯਕੀਨ ਤੇ ਕਹਿ ਸਕਦਾ ਕਿਉਂਕਿ ਮੇਰੇ ਆਪਣੇ ਨਾਲ ਬੀਤੀ ਹੋਈ ਹੈ। ਇਹ ਇਹੋ ਜਿਹੇ ਕੰਮ ਵੀ ਸਿਰੇ ਚੜ੍ਹਨਗੇ ਵੀ ਜਿਹੜੇ ਲੋਕਾਂ ਨੂੰ ਜਦ ਤੁਸੀਂ ਬੈਠ ਕੇ ਕਿਤੇ ਗੱਲਬਾਤ ਕਰੋਗੇ ਨਾ, ਤਾਂ ਅਗਲੇ ਕਹਿਣਗੇ ਵੀ ਇਹ ਹੋ ਹੀ ਨਹੀਂ ਸਕਦਾ, ਇਹ ਕਿਵੇਂ ਹੋ ਗਿਆ। ਸਭ ਤੋਂ ਵੱਡੀ ਗਲਤੀ ਕਿਸੇ ਨੂੰ ਥੱਲੇ ਸੁੱਟਣ ਦੀ, ਕਾਹਦੇ ਵਾਸਤੇ? ਆਪਣੇ ਆਪ ਨੂੰ ਉੱਚਾ ਚੱਕਣ ਲਈ। ਇਹ ਗਲਤੀ ਜ਼ਿੰਦਗੀ ਵਿੱਚ ਕਦੇ ਨਾ ਕਰਨਾ, ਇਹ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਏਗੀ। ਤੇ ਜੇ ਤੁਸੀਂ ਅੱਜ ਤੋਂ ਪਹਿਲਾਂ ਇਹੋ ਜਿਹੀਆਂ ਕੋਈ ਗਲਤੀਆਂ ਕੀਤੀਆਂ ਨੇ, ਹਰ ਬੰਦੇ ਨੂੰ ਆਪਣਾ ਸੱਚ ਪਤਾ ਹੁੰਦਾ ਹੈ। ਸਾਨੂੰ ਕਿਸੇ ਨੂੰ ਸਾਬਤ ਕਰਨ ਦੀ ਜਾਂ ਕਿਸੇ ਤੋਂ ਹਾਮੀ ਭਾਲਣ ਦੀ ਲੋੜ ਨਹੀਂ ਹੁੰਦੀ। ਆਪਣਾ ਬੈਠ ਕੇ ਸੋਚਿਆ ਕਰੋ ਕਿ ਮੈਂ ਅੱਜ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸੇ ਨਾਲ ਗਲਤ ਤਾਂ ਨਹੀਂ ਕਰਿਆ। ਜੇ ਤੁਹਾਨੂੰ ਲੱਗੇ ਵੀ ਹਾਂ ਵੀ ਆਹ ਬੰਦੇ ਨਾਲ ਮੈਂ ਗਲਤ ਕਰਿਆ, ਚਾਹੇ ਤੁਸੀਂ ਉਸ ਨੂੰ ਕੁਝ ਅਪਸ਼ਬਦ ਹੀ ਬੋਲੇ ਹੋਣ, ਵੀ ਉਸ ਦੀ ਗਲਤੀ ਨਹੀਂ ਸੀ ਕੋਈ ਤੇ ਮੇਰੀ ਆਪਣੀ ਗਲਤੀ ਕਰਕੇ ਤੇ ਮੈਂ ਅਗਲੇ ਨੂੰ ਸੁਣਾਇਆ ਵੀ, ਅਗਲੇ ਦਿਨ ਜਾ ਕੇ ਇਮਾਨਦਾਰੀ ਨਾਲ ਮਾਫੀ ਮੰਗ ਲਿਆ ਕਰੋ, ਤੁਹਾਡੀ ਇੱਜ਼ਤ ਉਸ ਬੰਦੇ ਦੀ ਨਜ਼ਰਾਂ ਵਿੱਚ ਹੋਰ ਉੱਚੀ ਹੋ ਜਾਵੇਗੀ। ਮੈਂ ਆਪਣੀ ਗੱਲ ਦੱਸਾਂ, ਇੱਕ ਜਗ੍ਹਾ ਮੈਂ ਕੰਮ ਕਰਦਾ ਸੀਗਾ, ਗਲਤੀ ਮੇਰੀ ਸੀਗੀ, ਪਰ ਹੀਟ ਆਫ the moment 'ਚ ਮੇਰੇ ਕੋਲੋਂ ਉਹਨੂੰ ਚੰਗਾ ਮਾੜਾ ਕਹਿ ਹੋ ਗਿਆ। ਚੰਗਾ ਮਾੜਾ ਕਹਿ, ਉਸਨੇ ਮੈਨੂੰ ਬਾਅਦ ਚੋਂ ਜਵਾਬ ਦਿਆ ਕਿ ਅੱਗੇ ਤੋਂ ਮੈਂ ਤੇਰਾ ਕੋਈ ਕੰਮ ਨਹੀਂ ਕਰਨਾ। ਤੇ ਮੈਂ ਉਹਨੂੰ ਕਿਹਾ ਵੀ ਹਾਂ ਵੀ ਨਾ ਕਰ, ਤੇਰੀ ਮਰਜ਼ੀ ਹੈ। ਤੇ ਮੈਂ ਕਰਕੇ ਉੱਥੋਂ ਚਲੇ ਗਿਆ। ਹਜੇ ਮੈਂ ਰਸਤੇ ਵਿੱਚ ਜਾ ਰਿਹਾ ਸੀਗਾ, ਰਸਤੇ ਵਿੱਚ ਮੈਨੂੰ ਯਾਦ ਆਇਆ ਵੀ ਨਹੀਂ, ਉਸ ਤੋਂ ਪਹਿਲਾਂ, ਗੱਲ ਸ਼ੁਰੂ ਹੋਣ ਤੋਂ ਪਹਿਲਾਂ ਮੇਰਾ ਬਿਹੇਵੀਅਰ ਉਹਦੇ ਨਾਲ ਨਹੀਂ ਠੀਕ ਸੀਗਾ, ਵੀ ਮੇਰੀ ਗਲਤੀ ਹੈ। ਮੈਂ ਸ਼ਾਮ ਨੂੰ ਜਦ ਵਾਪਸ ਉਸ ਬੰਦੇ ਨੂੰ ਦੁਬਾਰਾ ਮਿਲਿਆ ਨਾ, ਮੈਂ ਜਾਂਦੇ ਹੀ ਸਭ ਤੋਂ ਪਹਿਲਾਂ ਉਸ ਤੋਂ ਮਾਫੀ ਮੰਗੀ ਵੀ ਸੌਰੀ, ਵੀ ਮੈਂ ਤੈਨੂੰ, ਤੂੰ ਜੋ ਮੈਨੂੰ ਕਿਹਾ ਉਸ ਦਾ ਕਾਰਨ ਮੇਰਾ ਆਪਣਾ ਜਿਹੜਾ ਮੈਂ ਤੇਰੇ ਨਾਲ ਵਤੀਰਾ ਕੀਤਾ ਉਹ ਸੀਗਾ, ਮੈਨੂੰ ਉੱਦਾਂ ਨਹੀਂ ਕਰਨਾ ਚਾਹੀਦਾ ਸੀਗਾ ਤੇ ਉਹਦੇ ਲਈ ਮੈਂ ਸੌਰੀ ਹਾਂ। ਉਸ ਦਿਨ ਤੋਂ ਬਾਅਦ ਉਹ ਬੰਦੇ ਨੇ ਕਦੇ ਵੀ ਮੈਨੂੰ ਮਿਲਦਾ ਨਾ, ਅੱਜ ਵੀ ਹਮੇਸ਼ਾ ਮੇਰਾ ਕੰਮ, ਮੈਨੂੰ ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਆਪੇ ਹੀ ਜੇ ਮਿਲੇ ਤਾਂ ਮੈਨੂੰ ਪੁੱਛ ਲੈਂਦਾ ਵੀ ਕੋਈ ਲੋੜ ਹੋਵੇ ਜਾਂ ਕੋਈ ਕੰਮ ਹੋਵੇ। ਤੇ ਉਹਦੀ ਮੇਰੇ ਨਾਲ ਇੰਨੀ ਵਧੀਆ ਬਣਦੀ ਹੈ ਕਿਉਂਕਿ ਉਸ ਨੂੰ ਨਹੀਂ ਮਾਫੀ ਮੰਗਣੀ ਪਈ, ਨਾ ਉਸਨੇ ਮੈਨੂੰ ਕਿਹਾ, ਮੈਂ ਆਪਣੀ ਗਲਤੀ ਆਪ ਸਮਝ ਕੇ ਆਪ ਜਾ ਕੇ ਉਹਦੇ ਕੋਲੋਂ ਮਾਫੀ ਮੰਗੀ।
ਸੋ ਜੇ ਅੱਜ ਤੋਂ ਪਹਿਲਾਂ ਤੁਸੀਂ ਕੁਝ ਅਜਿਹੀਆਂ ਗਲਤੀਆਂ ਕਰੀਆਂ ਵੀ ਨੇ ਨਾ, ਜਾ ਕੇ ਉਸ ਬੰਦੇ ਕੋਲੋਂ ਮਾਫੀ ਮੰਗੋ ਤਾਂ ਕਿ ਉਹ ਬੰਦਾ ਤੁਹਾਨੂੰ ਮਾਫ ਕਰ ਦਵੇ। ਨਹੀਂ ਤਾਂ ਇਹ ਕੁਦਰਤ, ਜਿਹੜਾ ਕਹਾਵਤਾਂ ਬਣੀਆਂ ਨਾ ਪੁਰਾਣੀਆਂ ਵੀ ਰੱਬ ਦੀ ਲਾਠੀ ਵੱਜਦੀ ਬੜੀ ਜ਼ੋਰ ਨਾਲ ਹੈ ਪਰ ਉਸ ਦੀ ਆਵਾਜ਼ ਨਹੀਂ ਹੁੰਦੀ, ਤੇ ਉਹ ਵੱਜਣੀ ਹੈਗੀ ਹੈ। ਕਦੇ ਵੀ ਕਦੇ ਵੀ ਤੁਸੀਂ ਕਿਸੇ ਨੂੰ ਹੇਠਾਂ ਸੁੱਟ ਕੇ, ਖਾਸ ਕਰਕੇ ਉਸ ਨੂੰ ਜਿਹੜਾ ਤੁਹਾਡੇ ਤੇ ਯਕੀਨ ਕਰਦਾ ਹੈ, ਹਮੇਸ਼ਾ ਹੇਠਾਂ ਉਸ ਨੂੰ ਹੀ ਸੁੱਟਿਆ ਜਾਂਦਾ ਹੈ ਜਿਸ ਬੰਦੇ ਨੂੰ ਤੁਹਾਡੇ ਤੇ ਪੂਰਾ ਯਕੀਨ ਹੁੰਦਾ ਹੈ। ਤੇ ਇੱਕ ਗੱਲ ਮੇਰੀ ਲੜ ਬੰਨ੍ਹ ਲਓ, ਥੋੜੇ ਸਮੇਂ ਲਈ ਹੋ ਸਕਦਾ ਹੈ ਤੁਹਾਨੂੰ ਲੱਗੇ ਵੀ ਤੁਸੀਂ ਕਾਮਯਾਬ ਹੋ ਰਹੇ ਹੋ, ਸਾਰੇ ਤੁਹਾਡੇ ਹੱਕ ਦੇ ਨੇ, ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ, ਮੇਰੀ ਚਲਾਕੀ ਚਤਰਾਈ ਚੱਲ ਗਈ। ਪਰ ਇੱਕ ਟਾਈਮ ਆਏਗਾ, ਤੁਹਾਡੀ ਇਹੀ ਚਲਾਕੀ ਚਤਰਾਈ ਤੁਹਾਡੇ ਸਾਹਮਣੇ ਆ ਕੇ ਖੜੀ ਹੋ ਜਾਵੇਗੀ, ਤੁਹਾਡੇ ਵੀ ਆ ਕੇ ਖੜੀ ਹੋਵੇਗੀ, ਜਿਵੇਂ ਧ੍ਰਿਤਰਾਸ਼ਟਰ ਦੇ ਆ ਕੇ ਖੜੀ ਹੋਈ ਤੇ ਉਸਦੇ ਆਪਣੇ ਬੱਚੇ, ਇੱਕ ਪਾਸੇ ਪੰਜ ਭਰਾ ਸੀ, ਇੱਕ ਪਾਸੇ ਸੌ ਸੀ, ਕੋਈ ਵੀ ਨਹੀਂ ਬਚਿਆ ਸੀਗਾ। ਤੁਹਾਡੇ ਆਪਣੇ ਬੱਚਿਆਂ ਨੂੰ ਵੀ ਉਸ ਦਾ ਹਰਜਾਨਾ ਭੁਗਤਣਾ ਹੀ ਪਵੇਗਾ, ਕਿਉਂਕਿ ਤੁਹਾਡੀ ਲੜਾਈ ਉਸ ਕੁਦਰਤ ਨਾਲ ਹੈ ਤੇ ਕੁਦਰਤ ਚੰਗੇ ਇਨਸਾਨਾਂ ਨਾਲ ਚੱਲਦੀ ਹੈ, ਚੰਗੇ ਇਨਸਾਨਾਂ ਦੇ ਯਕੀਨ ਤੇ ਚੱਲਦੀ ਹੈ ਤੇ ਤੁਸੀਂ ਉਹਨਾਂ ਦੇ ਯਕੀਨ ਤੇ ਸੱਟ ਮਾਰਦੇ ਹੋ। ਆਸ ਕਰਦਾ ਤੁਸੀਂ ਮੇਰੀਆਂ ਇਹਨਾਂ ਗੱਲਾਂ ਤੋਂ ਕੁਝ ਨਾ ਕੁਝ ਜ਼ਰੂਰ ਸਿੱਖੋਗੇ ਤੇ ਆਪਣੀ ਜ਼ਿੰਦਗੀ ਵਿੱਚ ਬਦਲਾਅ ਕਰਨ ਦੀ ਕੋਸ਼ਿਸ਼ ਕਰੋਗੇ। ਧੰਨਵਾਦ ਜੀ।